ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦਾ? ਠੀਕ ਠਾਕ ਹੈ ਤੇ ਤੁਹਾਡਾ ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਕਿਡਚੇਲਾ।
ਕਿਤੇ ਚੇਲਾ ਨਹੀਂ, ਕਿਚੇਲਾ।
ਕਿਚੇਲਾ ਤੇ ਉਹ ਤਾਂ ਲਿਖਿਆ K I D then ਚੇਲਾ, ਕਿਡਚੇਲਾ ਕਿਚੇਲਾ,
ਹਮ ਕਿਤੇ ਚੇਲਾ।
ਚਲੋ ਵਟਐਵਰ। ਸੋ ਚਲੋ ਤੁਹਾਨੂੰ ਲੈ ਕੇ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਇਹ ਕੀ ਚੀਜ਼ ਆ।
ਮੇਰੀ ਲੋਟਰੀ ਟਿਕਟ, ਮੇਰੀ ਲੋਟਰੀ ਟਿਕਟ ਆ।
ਹਾਂ, ਉੱਥੇ ਇੱਕ ਡਾਲਰ ਦੀ ਇਹਨਾਂ ਨੂੰ ਮਤਲਬ ਕਿ ਇੱਕ ਆਪਾਂ ਪਰਚੇਸ ਕਰ ਸਕਦੇ, ਤੇ ਨੀਨ ਕਹਿੰਦਾ ਮੈਂ ਇੱਕੋ ਹੀ ਲੈਣੀ।
ਵਨ ਨਹੀਂ, ਮਤਲਬ ਲਾਈਕ ਅਗਰ ਤੁਹਾਨੂੰ ਪੰਜ ਚਾਹੀਦੀ ਪੰਜ ਲੈ ਲਓ, ਦਸ ਚਾਹੀਦੀ ਦਸ ਲੈ ਲਓ।
ਹਾਂ, ਮਤਲਬ ਇੱਕ ਡਾਲਰ ਦੀ ਵਨ ਸੀਗੀ।
ਹੂੰ
ਓਕੇ, ਸੋ ਆਹੋ ਇਹ ਰੈਫਲ ਆ, ਜਾ ਕੇ ਉੱਥੇ ਆਪਾਂ ਪਾਉਣਾ ਆ।
ਅਗਰ ਵੀਹ ਦੇ ਕੇ ਵੀਹ ਲੈ ਲਓ।
ਇਹ ਸਕੂਲ ਵਾਲਿਆਂ ਨੇ ਆਰਗੇਨਾਈਜ਼ ਕੀਤਾ।
ਤੁਹਾਨੂੰ ਕੋਈ ਬਾਸਕਟ ਮਿਲੂਗੀ ਉਹਦੇ ਅੰਦਰ ਫਿਰ।
ਹੂੰ ਪਹੁੰਚ ਚੁੱਕੇ ਆ ਜੀ ਕਿਡਚੇਲਾ 'ਚ ਤੇ ਨੀਰ ਦਾ ਸਕੂਲ ਆ।
ਕਿਤੇ
ਪਾਰਕਿੰਗ ਹੈ ਹੀ ਨਹੀਂ ਕਿਸੇ ਪਾਸੇ। ਇੱਧਰ ਵੀ ਦੇਖੋ ਭਰੀ, ਇੱਧਰ ਵੀ ਆਪਾਂ ਇੱਥੇ ਲਾਤੀ ਇੱਧਰ ਨੂੰ ਕਰਕੇ
ਆਪਾਂ ਉਧਰ ਨੂੰ ਲਾ ਦਿੱਤੀ।
ਨੀਰ ਦੀ ਮੰਮੀ ਕੱਲੀ ਆਉਂਦੀ ਨਾ,
ਆਪਣੀ। ਹੂੰ
ਜਦੋਂ ਇੱਧਰ ਨਹੀਂ ਲਾਉਂਦੀ।
ਫਿਰ ਨੀਰ ਦੀ ਮੰਮੀ ਹੋ ਜਾਣਾ ਸੀ ਪਾਗਲ, ਹਾਏ ਮੈਂ ਗੱਡੀ ਕਿੱਥੇ ਲਾਵਾਂ, ਪਾਰਕਿੰਗ ਨਹੀਂ ਹੈਗੀ, ਕਿਉਂਕਿ ਮੇਰੀ ਫੇਵਰੇਟ ਪਾਰਕਿੰਗ ਇਹੀ ਆ।
ਹਾਂ, ਜਦੋਂ ਮੈਂ ਮੈਨੂੰ ਸਕੂਲ ਛੱਡਣ ਆਉਂਦਾ ਇੱਧਰ ਨਹੀਂ ਲਾਉਂਦੀ।
ਹਾਂ, ਫੇਵਰੇਟ ਪਾਰਕਿੰਗ ਆ। ਬਸ ਇੱਥੇ ਨਾ ਮਿਲੇ ਤਾਂ ਫਿਰ ਕਹਿੰਦਾ ਮੈਂ ਪਾਰਕਿੰਗ ਨਹੀਂ ਕਰਨੀ ਕਿਤੇ ਗੱਡੀ।
ਹਾਂ, ਫਿਰ ਮੈਨੂੰ ਤਾਂ ਪਜ਼ਲ ਹੋ ਜਾਣਾ।
ਚਲੋ ਅੰਦਰ ਨੂੰ ਚੱਲਦੇ ਆ। ਇੱਥੇ ਤੁਸੀਂ ਨੀਰ ਨੂੰ ਆਉਂਦੇ ਵੇਖਦੇ ਹੋ।
ਇਹ ਮੇਰਾ ਗੇਟ ਟੂ ਆ, ਜਿੱਧਰ ਮੈਂ ਸਕੂਲ ਵੀ ਆਉਂਦੀ ਆ ਤੇ ਜਾਂਦੀ ਵੀ ਆ। ਮੇਰਾ ਗੇਟ ਆ ਇਹ।
ਹਾਂ, ਇਹ ਮੇਨ ਗੇਟ ਆ ਨੀਰ ਦਾ, ਕਿਉਂਕਿ ਨੀਰ ਦੀ ਕਲਾਸ ਇੱਧਰ ਨੂੰ ਜਾ ਕੇ ਆ, ਪਰ ਹੁਣ ਕਲਾਸ 'ਚ ਨਹੀਂ ਅੱਜ ਜਾਣਾ।
ਇਹ ਬਾਈਕ ਵਾਲਾ ਵਾ।
ਕਿਹੜਾ? ਆਹੋ, ਇੱਥੇ ਬਾਈਕ ਦੀ ਵੇਖੋ ਸਿਕਿਉਰਿਟੀ।
ਇਹ ਬਾਈਕ, ਇਹ ਵਾਕਿੰਗ ਵਾਲਾ ਵਾ ਨਾ ਇਹ ਗੇਟ।
ਹੂੰ ਸੋ that's called ਕਿਡਚੇਲਾ। ਤੁਹਾਨੂੰ ਦਿਖਾਉਂਦੇ ਅੱਗੇ ਅੱਗੇ ਕੀ ਆ। ਆਹ ਵਾਲੀ ਸਾਈਡ ਦੇ ਵਿੱਚ ਕੀ ਆ ਕਿ ਬੱਚਿਆਂ ਨੂੰ ਨਾ ਇਹ ਹੁਣ ਤੋਂ ਹੀ ਸਿਖਾ ਦਿੰਦੇ ਆ ਕਿ ਤੁਸੀਂ ਬਿਜ਼ਨਸ ਕਿੱਦਾਂ ਕਰਨਾ ਆ। ਸੋ ਆਹ ਵਾਲਾ ਜਿੰਨਾ ਵੀ ਏਰੀਆ ਸਾਰਾ, ਇਹਦੇ ਵਿੱਚ ਬੱਚਿਆਂ ਨੇ ਖੁਦ ਤਿਆਰ ਕੀਤੇ ਜਿਹੜੀਆਂ ਚੀਜ਼ਾਂ, ਉਹਨਾਂ ਦੇ ਪੇਰੈਂਟਸ ਨਾਲ ਰਲ ਕੇ ਉਹਨਾਂ ਆਰਗੇਨਾਈਜ਼ ਕੀਤਾ। ਤੇ ਉਹ ਪਰਲੀ ਸਾਈਡ ਤੇ ਕੀ ਆ ਕਿ ਦੂਸਰੀਆਂ ਕਾਟਾਂ ਲੱਗੀਆਂ ਹੋਈਆਂ ਨੇ, ਉਹਨੂੰ ਕਹਿੰਦੇ ਬੀਚ ਏਰੀਆ ਬਣਾਇਆ ਇੱਕ ਹਿਸਾਬ ਦਾ, ਤੇ ਉਧਰ ਪ੍ਰੋਫੈਸ਼ਨਲਸ ਨੇ ਸਾਰੇ।
ਉਧਰ ਸਾਡੀ ਪਾਰਕ ਵੀ ਆ, ਉਧਰ ਸਾਡੀ ਪਾਰਕ ਵੀ ਆ।
ਹੂੰ ਆ ਨਹੀਂ, ਇਹਦੇ ਪਾਰਕ ਵੀ ਹੈ। ਚਲੋ ਦੇਖਦੇ ਹਾਂ ਕੀ ਕੁਛ ਲਾਇਆ ਬੱਚਿਆਂ ਨੇ ਅੱਗੇ। ਆ ਕਿਸੇ ਗ੍ਰੇਡ ਦੇ ਬੱਚੇ ਨੇ ਲਾਇਆ ਹੈ ਟੈਟੂ ਬੂਥ, ਤੇ ਇਹਨੂੰ ਤੇ ਸ਼ੌਂਕ ਹੀ ਬੜਾ ਹੈ ਤੇ ਜਵਾਨ ਮੈਂ।
ਮੈਂ ਜਦੋਂ ਉਧਰ ਨੂੰ ਗਿਆ ਸੀ ਮੇਬੀ, ਇਹ ਮੈਨੂੰ ਉਹਦਾ ਵਲੌਗ ਨਹੀਂ ਯਾਦ, ਜਦੋਂ ਮੈਂ ਏਦਾਂ ਮੂੰਹ ਤੇ ਟੈਟੂ।
ਚੱਲ ਕੋਈ ਗੱਲ ਨਹੀਂ। ਉਹ ਹਾਂ, ਇਹਨੇ ਇੱਕ ਟੈਟੂ ਵਾਲਾ ਬਣਾਇਆ ਸੀ, ਪਰ ਉਦੋਂ ਆਪਾਂ ਵੀਡੀਓ ਨਹੀਂ ਬਣਾਈ ਹੁੰਦੇ। ਸੋ ਇੱਧਰ ਬਣਾਉਂਦੇ ਆ, ਦੇਖਦੇ ਆ ਨੀਰ ਕਿਹੜਾ ਟੈਟੂ ਬਣਾਉਂਦਾ। ਅੱਛਾ, ਉੱਪਰ ਲੱਭਣ ਡਿਆ ਵਾ ਇਹਦੇ ਚੋਂ ਟੈਟੂ ਜਿਹੜਾ ਵੀ ਚੂਜ਼ ਕਰਨਾ ਬਣਾ ਕੇ ਤੇ ਫਿਰ ਲਾਊਗਾ। ਦੇਖਦੇ ਆ ਹੁਣ ਕਿਹੜਾ ਚੂਜ਼ ਕਰਦਾ। ਇਹ ਮੈਨੂੰ ਲੱਗਦਾ ਮੈਥਡ ਉਹੀ ਆ ਪੁਰਾਣਾ ਜਿੱਦਾਂ ਆਪਾਂ ਯੂਜ਼ ਕਰਦੇ ਹੁੰਦੇ ਸੀ, ਉੱਤੇ ਲਾ ਕੇ ਟਿਸ਼ੂ ਪੁੱਠਾ ਜਿਹੜੇ ਸਟਿੱਕਰ ਲਾ ਕੇ ਨਾ, ਤੇ ਹੁਣ ਉਹਦੇ ਤੇ ਆਹ ਹੁਣ ਇਹਦੇ ਤੇ ਪਾਣੀ ਪਾ ਕੇ ਉਹ ਦੇਖਿਓ ਸਪਰੇਅ ਕਰਦੇ। ਇਹ ਆਓ ਚੱਕ, ਚਲੋ ਜੀ, ਇਹਨੂੰ ਰਗੜ ਦੇਣਾ ਤੇ ਸਟਿੱਕਰ ਲੱਗ ਜਾਣਾ। ਲਓ ਜੀ, ਆ ਗਿਆ ਚੋਬਰ ਦਾ ਟੈਟੂ। ਲੇਕਿਨ ਹੁਣ ਆਪਣਾ ਕੀ ਆ ਕਿ ਇੱਧਰ ਬਾਅਦ ਚ ਜਾਂਦੇ, ਉੱਧਰ ਨਾ ਇੱਕ ਬੈਂਡ ਵਾ ਬੱਚਿਆਂ ਦਾ ਸ਼ਾਇਦ, ਉਹ ਕੋਈ ਪਰਫਾਰਮੈਂਸ ਕਰਨ ਲੱਗੇ ਆ, ਉਹ ਜਾ ਕੇ ਦੇਖਦੇ ਆ।
ਵਾਹ, ਬੱਚਿਆਂ ਨੇ ਬਹੁਤ ਸੋਹਣਾ ਪਰਫਾਰਮ ਕੀਤਾ। ਹੋਰ ਵੀ ਕਾਫੀ ਪਰਫਾਰਮੈਂਸ ਨਹੀਂ ਹੈ, ਲੇਕਿਨ ਫਿਰ ਸਾਰੀਆਂ ਨਹੀਂ ਆਪਾਂ ਕਵਰ ਕਰਨੀਆਂ।
ਪਹਿਲਾਂ ਮੇਰੇ ਕਲਾਸਮੇਟ ਫਰੈਂਡ ਹੁੰਦਾ ਸੀਗਾ।
ਆਪਾਂ ਅੱਗੇ ਚੱਲਦੇ ਹਾਂ ਫਿਰ ਵਾਪਸ ਜਿੱਥੋਂ ਨੀਰ ਨੇ ਟੈਟੂ ਬਣਾਇਆ ਸੀ, ਉਧਰ ਨੂੰ ਜਾ ਕੇ ਦੇਖਦੇ ਹਾਂ ਕਿ ਬੱਚਿਆਂ ਨੂੰ ਆਪਾਂ ਐਪਰੀਸ਼ੀਏਟ ਕਰਦੇ ਹਾਂ ਵੀ ਹੋਰ ਇਹਨਾਂ ਨੇ ਕੀ ਕੁਛ ਕੀਤਾ ਹੋਇਆ। ਇੱਧਰ ਇਹ ਆ ਕਿ ਬੱਚਿਆਂ ਦਾ ਗੇਮਸ ਲਾਈਆਂ ਵਾ ਤੇ ਨਾਲ ਨਾਲ ਕੁਝ ਕਿਸੇ ਨੇ ਕੁਝ ਖਾਣਾ ਹੋਵੇ, ਉਹ ਖਾਣ ਪੀਣ ਵਾਸਤੇ ਛੋਟੇ ਛੋਟੇ ਬੱਚੇ ਆਪਣੇ ਮਾਪਿਆਂ ਦੇ ਨਾਲ ਆ ਕੇ ਤੇ ਸ਼ਾਪਾਂ ਲਾਈਆਂ ਨੇ। ਫਿਰ ਇਹਦੇ ਵਿੱਚ ਉਹਨਾਂ ਨੂੰ ਕੀ ਸਿੱਖਿਆ ਮਿਲਦੀ ਨਾ ਬੱਚਿਆਂ ਨੂੰ ਕਿ ਪੈਸੇ ਕਿੱਦਾਂ ਕਮਾਉਣੇ ਆ, ਸੇਵਿੰਗਸ ਕਿੱਦਾਂ ਕਰਨੀ ਆ। ਇਹ ਇੱਕ ਹਿਸਾਬ ਦਾ ਇਹਨਾਂ ਦਾ ਪ੍ਰੋਜੈਕਟ ਵੀ ਆ, ਕਿਉਂਕਿ ਈਅਰ ਐਂਡ ਆ। ਸੋ ਇਹਦੇ ਨਾਲ ਕੀ ਆ ਕਿ ਇਹਨਾਂ ਦੇ ਫਿਰ ਨੰਬਰ ਵੀ ਲੱਗਦੇ ਇਸ ਚੀਜ਼ ਦੇ, ਜਿਨ੍ਹਾਂ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਕੁਛ ਐਕਸਟਰਾ ਨੰਬਰ ਮਿਲਦੇ, ਕਿਉਂਕਿ ਇੱਥੇ ਐਗਜ਼ਾਮ ਨਹੀਂ ਨਾ ਹੁੰਦੇ, ਇਹੋ ਜਿਹੀਆਂ ਚੀਜ਼ਾਂ ਜ਼ਿਆਦੀਆਂ ਕਰਵਾਉਂਦੇ ਆ। ਜਿੱਦਾਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ, ਆਪਾਂ ਨੀਰ ਦਾ ਇੱਕ ਪ੍ਰੋਜੈਕਟ ਵੀ ਬਣਾਇਆ ਸੀਗਾ, ਉਹਦੇ ਵੀ ਨੰਬਰ ਲੱਗਣੇ ਆ। ਆ ਨੀਰ ਦੇ ਕਲਾਸਮੇਟ ਆ, ਸੋ ਇਹਨਾਂ ਨੇ ਇੱਕ ਸੇ ਹਾਈ, ਇਹਨਾਂ ਨੇ ਲਾਇਆ ਇੱਥੇ ਨਾ ਸਟਾਲ। ਸੋ ਨੀਰ ਨੂੰ ਦੱਸਦੇ ਪਏ ਆ ਵੀ ਕਿੱਦਾਂ। ਹੁਣ ਦੇਖਦੇ ਆ ਨੀਨੂ ਕੀ ਪਰਚੇਸ ਕਰਦਾ। ਹਾਂ, ਨੈਚੁਰਲ ਬਣਾਉਂਦੇ ਆ ਘਰੇ ਹੀ। ਸੋ ਨੀਨੂ ਕਿਹੜਾ ਲਿਆ? ਇੱਧਰ ਲੈ ਦਿਖਾਓ। ਨੀਨੂ ਨੇ ਲਿਆ ਫਲੋਰਲ ਬਟਰ। ਸੋ ਇਹਨਾਂ ਦੇ ਇੰਗਰੀਡੀਐਂਟ ਆਹ ਵਾਲੇ ਨੇ। ਉਹ ਸੌਰੀ, ਆਪਾਂ ਲਿਆ ਆਹ ਵਾਲਾ, ਨੇ ਲਿਆ ਆਹ ਵਾਲਾ। ਸੋ ਇਹਦੇ ਵਿੱਚ ਆ ਸਾਰੀਆਂ ਚੀਜ਼ਾਂ, ਰਾਅ ਮੈਂਗੋ ਬਟਰ, ਸੈਫਰਨ ਤੇ ਕਾਫੀ ਚੀਜ਼ਾਂ ਨੇ। ਨੈਚੁਰਲ ਮੀਡੀਆ ਘਰੇ ਬਣਾਇਆ ਹੋਇਆ, ਉਹਦਾ ਸੈੱਲ ਨਹੀਂ ਕਰਦੇ, ਸਿਰਫ ਬੱਚੇ ਨੂੰ ਐਪਰੀਸ਼ੀਏਟ ਕਰਨ ਵਾਸਤੇ ਉਹਦੇ ਮੰਮਾ ਲੈ ਕੇ ਆਏ ਨਾਲ ਕਿ ਇੱਕ ਤਾਂ ਐਂਟਰਟੇਨਮੈਂਟ ਹੋ ਜਾਏਗੀ ਤੇ ਨਾਲੇ ਇਹ ਚੀਜ਼ ਵੀ ਵਧੀਆ ਹੈ। ਨੀਰ ਨੇ ਲਿਆ ਵਾ, ਦੇਖਦੇ ਆ ਯੂਜ਼ ਕਰਕੇ ਜੇ ਉਹਦੀ ਸਕਿਨ ਤੇ ਵਧੀਆ ਰਿਹਾ ਫਿਰ ਨੀਨੂ ਕਹਿੰਦਾ ਮੈਨੂੰ ਘਰੇ ਬਣਵਾ ਬਣਾ ਕੇ ਦਿਓ ਸੇਮ ਟੂ ਸੇਮ। ਵੈਲ, ਸਾਨੂੰ ਉਮੀਦ ਆ ਕਿ ਤੁਸੀਂ ਪੂਰਾ ਇੰਜੋਏ ਕੀਤਾ ਹੋਊਗਾ। ਪ੍ਰੋਗਰਾਮ ਤੇ ਚੱਲਦਾ ਪਿਆ, ਲੇਕਿਨ ਚੱਲੀਏ ਕਿਉਂਕਿ ਹਵਾ ਬੜੀ ਤੇਜ਼ ਹੋ ਗਈ ਹੈ, ਹੋ ਸਕਦਾ ਬਾਰਿਸ਼ ਨਾ ਆ ਜਾਵੇ, ਤੇ ਆਪਾਂ ਚੱਲਦੇ ਹਾਂ ਘਰ ਨੂੰ। ਤੇ ਤੁਹਾਨੂੰ ਮਿਲਾਂਗੇ ਜੀ ਜਲਦੀ ਨੈਕਸਟ ਵੀਡੀਓ 'ਚ। ਉਦੋਂ ਤੱਕ ਲਈ ਬਾਏ ਬਾਏ।
ਬਾਬਾ।
ਤੁਹਾਡੀ ਆ ਨਹੀਂ ਰਹੀ ਮੇਰੇ ਕੋਲ, ਪਹੁੰਚ ਨਹੀਂ ਰਹੀ।
ਬਾਬਾ।
<laughs>